ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਅੱਜ ਦੇ ਟੌਪ ਦੇ ਕਬੱਡੀ ਕੱਪ, ਅੱਜ ਤੁਹਾਨੂੰ ਬੈਸਟਾਂ ਨੂੰ ਜਿੱਥੇ ਗੱਡੀਆਂ ਉੱਥੇ ਟੌਪ ਦੇ ਖਿਡਾਰੀ ਪਹੁੰਚ ਰਹੇ ਆ, ਉਸ ਦੇ ਬਾਰੇ ਵੀ ਦੱਸਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਾਰੇ ਭਰਾ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ। ਬਾਕੀ ਟੂਰਨਾਮੈਂਟ ਦੀ ਗੱਲ ਕਰੀਏ ਮੇਰੇ ਵੀਰੋ, ਅੱਜ ਸਿਰੇ ਦੇ ਮੇਲੇ, ਅੱਜ ਜੋ ਹੈ ਪਹਿਲਾ ਕਬੱਡੀ ਕੱਪ ਘਰਖਣਾ ਦੇ ਵਿੱਚ ਓਪਨ ਦਾ ਟੂਰਨਾਮੈਂਟ ਕਰਵਾਇਆ ਜਾਣਾ। ਇਕੱਤਰ ਹਜ਼ਾਰ ਰੁਪਏ ਪਹਿਲਾ ਇਨਾਮ ਆ ਤੇ ਦੂਜਾ ਇਨਾਮ ਇਕਵੰਜਾ ਹਜ਼ਾਰ ਆ। ਬੈਸਟਾਂ ਨੂੰ ਜੋ ਹੈ ਵਧੀਆ ਇਨਾਮ ਦਿੱਤਾ ਜਾਵੇਗਾ। ਓਪਨ ਦੀਆਂ ਸਿਰੇ ਦੀਆਂ ਟੀਮਾਂ ਇਸ ਕਬੱਡੀ ਕੱਪ ਤੇ ਅੱਜ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਵਧੀਆ ਖਿਡਾਰੀ ਇਸ ਟੂਰਨਾਮੈਂਟ ਤੇ ਵੀ ਪਹੁੰਚਣ ਜਾ ਰਹੇ ਆ। ਇਸ ਤੋਂ ਅੱਗੇ ਅੱਜ ਦੇ ਦਿਨ ਦਾ ਸੁਪਰ ਕਬੱਡੀ ਕੱਪ ਕਹੀਏ, ਜਿਸ ਕੱਪ ਤੇ ਅੱਜ ਰੌਣਕਾਂ ਵੱਜਣਗੀਆਂ, ਜਿਸ ਕੱਪ ਦੀਆਂ ਗੱਲਾਂ ਚੱਲਣਗੀਆਂ। ਕਹਿੰਦੇ ਆ ਮੌਸਮ ਖਰਾਬ ਆ। ਬਾਕੀ ਮੇਰੇ ਵੀਰੋ ਇਹ ਟੂਰਨਾਮੈਂਟ saidowal ਦਾ ਮੇਲਾ ਜਦੋਂ ਤੋਂ ਚੱਲਦਾ ਆ ਰਿਹਾ, ਐਨ ਸਿਰੇ ਦਾ ਮੇਲਾ ਕਰਵਾਇਆ ਜਾਂਦਾ। ਅੱਜ ਕਰਵਾਇਆ ਜਾਣਾ। ਤਿੰਨ ਲੱਖ ਰੁਪਏ ਪਹਿਲਾ ਇਨਾਮ ਆ, ਦੂਜਾ ਇਨਾਮ ਦੋ ਲੱਖ ਰੁਪਏ ਤੇ ਬੈਸਟਾਂ ਨੂੰ ਗੱਡੀਆਂ, ਉਹ ਨਹੀਂ ਬਈ ਆਲਟੋ ਵਗੈਰਾ ਦਿੱਤੀਆਂ ਜਾਣੀਆਂ, ਸਵਿਫਟ ਗੱਡੀਆਂ ਬੈਸਟ ਰੇਡਰ ਤੇ ਜਾਫੀ ਨੂੰ ਦਿੱਤੀਆਂ ਜਾਣੀਆਂ। ਅੱਜ ਵੀ ਰਿਕਾਰਡ ਟੁੱਟਣੇ ਆ ਮੇਰੇ ਵੀਰੋ, ਅੱਜ ਵੀ ਪਤਾ ਲੱਗਣਾ ਵੀ ਕਿਹੜਾ ਜੋ ਹੈ ਬੈਸਟ ਬਣਦਾ ਇਸ ਵੱਡੇ ਮੇਲੇ ਦਾ। mlk ਦੀਆਂ ਚੋਟੀ ਦੀਆਂ ਟੀਮਾਂ, ਭਾਵੇਂ ਦੁੱਗਾਂ ਵਾਲੇ ਖੁਸ਼ੀ ਦੀ ਗੱਲ ਕਰੀਏ, ਸੁਲਤਾਨ ਦੀ ਗੱਲ ਕਰੀਏ, ਭਾਵੇਂ ਮੰਨੇ ਬਲਨੌ ਵਾਲੇ ਦੀ ਗੱਲ ਕਰੀਏ, ਭਾਵੇਂ ਸਣੀ ਕਾਲੇ ਸੰਘਿਆਂ ਵਾਲਾ, ਮੰਗੀ ਬੱਗਾ ਪਿੰਡ ਹਰਿਆਣੇ ਵਾਲਿਆਂ ਦੀ ਗੱਲ ਕਰੀਏ, ਮੇਰੇ ਵੀਰੋ ਸਾਰੇ ਟੌਪ ਦੇ ਖਿਡਾਰੀ ਇਸ ਟੂਰਨਾਮੈਂਟ ਤੇ ਪਹੁੰਚਣੇ ਆ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਨਵੇਂ ਆਏ ਆ ਤਾਂ ਸਬਸਕ੍ਰਾਈਬ ਨੀਚੇ ਲਾਲ ਕਲਰ ਹੁੰਦਾ ਉਹਨੂੰ ਜ਼ਰੂਰ ਨੱਪਿਓ, ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰਕੇ ਜਾਇਓ। ਧੰਨਵਾਦ।